The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਪੰਜ ਜਨਵਰੀ ਵੀਹ ਸੌ ਛੱਬੀ ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਪੋਹ ਮਹੀਨੇ ਦੀ ਬਾਈ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕ੍ਰਿਸਟੀਆ ਫਰੀਲੈਂਡ ਹੁਣਾਂ ਦੀ, ਜਿਨ੍ਹਾਂ ਨੂੰ ਕਿ ਯੂਕਰੇਨ ਦੇ ਵਿੱਚ ਨਵੀਂ ਨੌਕਰੀ ਮਿਲ ਗਈ ਹੈ, ਤੇ ਇਸ ਦੇ ਨਾਲ ਹੀ ਵੈਨਜ਼ੂਏਲਾ ਦੇ ਵਿੱਚ ਜੋ ਮਾਮਲਾ ਹੋਇਆ, ਟਰੰਪ ਹੁਣਾਂ ਵੱਲੋਂ ਉੱਥੋਂ ਦੇ ਰਾਸ਼ਟਰਪਤੀ ਚੱਕ ਲਿਆਂਦੇ ਗਏ ਆ ਅਤੇ ਉਸ ਤੋਂ ਬਾਅਦ ਜੋ ਹਾਲਾਤ ਬਣੇ ਇਹਦੇ ਬਾਰੇ ਵਿਸਥਾਰ ਦੇ ਨਾਲ ਗੱਲ ਕਰਾਂਗੇ ਕਿ ਭਵਿੱਖ ਕਿਹੋ ਜਿਹਾ ਨਜ਼ਰ ਆ ਰਿਹਾ ਆ। ਭਗਵੰਤ ਮਾਨ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਨੇ ਤਲਬ ਕੀਤਾ ਆ, ਇਹਦੇ ਵਿੱਚ ਕੀ ਹੋ ਸਕਦਾ ਉਹ ਵੀ ਆਪਾਂ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਬੇਅਦਬੀ ਅਤੇ ਮੌੜ ਮਾਮਲਿਆਂ ਦੇ ਵਿੱਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗਰਜ ਨੇ ਜੋ ਤਿੱਖੀ ਸ਼ਬਦਾਵਲੀ ਵਰਤੀ ਆ, ਟਿੱਪਣੀਆਂ ਕੀਤੀਆਂ, ਉਹਦੇ ਬਾਰੇ ਵੀ ਆਪਾਂ ਗੱਲ ਕਰਨੀ ਆ। Punjab 'ਚ ਗੈਂਗ ਹਿੰਸਾ ਸਰਕਾਰ ਦੇ ਵਿਹੜੇ ਪਹੁੰਚ ਚੁੱਕੀ ਹੈ ਅਤੇ ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਪਾਕਿਸਤਾਨ ਗਈ ਜਥੇ ਵਿੱਚ ਗਈ ਔਰਤ ਸਰਬਜੀਤ, ਜਿਹਨੂੰ ਕਿ ਉੱਥੋਂ ਹੁਣ ਡਿਪੋਰਟ ਕਰ ਦਿੱਤਾ ਗਿਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੀ ਡਿਪਟੀ ਪ੍ਰਧਾਨ ਮੰਤਰੀ ਰਹੀ ਕ੍ਰਿਸਟੀਆ ਫਰੀਲੈਂਡ, ਟਰੂਡੋ ਸਰਕਾਰ ਦੇ ਵੇਲੇ ਉਹਨਾਂ ਨੇ ਇਹ ਅਹੁਦਾ ਸਾਂਭਿਆ ਹੋਇਆ ਸੀਗਾ। ਉਹਨਾਂ ਨੂੰ ਯੂਕਰੇਨ ਦੇ ਵਿੱਚ ਨਵੀਂ ਨੌਕਰੀ ਮਿਲ ਗਈ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਐਲਾਨ ਕੀਤਾ ਕਿ ਉਹਨਾਂ ਨੂੰ ਯੂਕਰੇਨ ਦੇ ਨਵੇਂ ਇਕਨੋਮਿਕ ਡਿਵੈਲਪਮੈਂਟ ਐਡਵਾਈਜ਼ਰ ਨਿਯੁਕਤ ਕੀਤਾ ਗਿਆ। ਕਹਿੰਦੇ ਉਹਨਾਂ ਦੀ ਇਸ ਨਿਯੁਕਤੀ ਦੇ ਨਾਲ ਯੂਕਰੇਨ ਦੇ ਵਿੱਚ ਬਹੁਤ ਸਾਰਾ ਨਿਵੇਸ਼ ਹੋ ਸਕਦਾ ਆ, ਕਿਉਂਕਿ ਉਹਨਾਂ ਨੂੰ ਦੁਨੀਆ ਦੇ ਨਾਲ ਵਰਤਣ ਦਾ ਪਤਾ ਆ। ਸੋ ਇਹ ਜਿਹੜਾ ਨਵਾਂ ਰੋਲ, ਨਵੀਂ ਭੂਮਿਕਾ ਫਰੀਲੈਂਡ ਨੂੰ ਦਿੱਤੀ ਗਈ ਹੈ, ਉਹਦੇ ਉੱਤੇ ਨਾਲ ਹੀ ਸਵਾਲ ਵੀ ਉੱਠਣੇ ਸ਼ੁਰੂ ਹੋ ਗਏ ਆ। ਪਹਿਲਾਂ ਤਾਂ ਕੰਜ਼ਰਵੇਟਿਵ ਪਾਰਟੀ ਨੇ ਸਵਾਲ ਕੀਤੇ ਕਿ ਉਹ ਕੈਨੇਡੀਅਨ ਐਮਪੀ ਹੈ ਤੇ ਕੈਨੇਡੀਅਨ ਐਮਪੀ ਹੋਣ ਦੇ ਨਾਤੇ ਉਹ ਇੱਕ ਵਿਦੇਸ਼ੀ ਸਰਕਾਰ ਦੇ ਵਿੱਚ ਸਲਾਹਕਾਰ ਦੀ ਭੂਮਿਕਾ ਕਿਵੇਂ ਨਿਭਾ ਸਕਦੇ ਆ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਅਤੇ ਕੁਝ ਹੀ ਘੰਟਿਆਂ ਬਾਅਦ ਫਿਰ ਕ੍ਰਿਸਟੀਆ ਫਰੀਲੈਂਡ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਕ੍ਰਿਸਟੀਆ ਫਰੀਲੈਂਡ ਇਸ ਵੇਲੇ ਲਿਬਰਲ ਕੌਕਸ ਤੋਂ ਬਾਹਰ ਚੱਲ ਰਹੇ ਸੀਗੇ, ਪਰ Canada ਦੇ ਵਿੱਚ ਉਹ ਐਮਪੀ ਸਨ ਤੇ ਕੰਜ਼ਰਵੇਟਿਵ ਪਾਰਟੀ ਵੱਲੋਂ ਸਵਾਲ ਚੱਕੇ ਜਾਣ ਤੋਂ ਬਾਅਦ ਉਹਨਾਂ ਨੇ ਇਹ ਅਸਤੀਫਾ ਜਿਹੜਾ ਦੇ ਦਿੱਤਾ ਆ। ਹੁਣ ਉਹ ਐਮਪੀ ਨਹੀਂ ਰਹੇ। ਸੋ ਯੂਕਰੇਨ ਦੇ ਵਿੱਚ ਉਹ ਇਕਨੋਮਿਕ ਡਿਵੈਲਪਮੈਂਟ ਐਡਵਾਈਜ਼ਰ ਬਣ ਕੇ ਚੱਲਣਗੇ। ਸੋ ਜਿਹੜਾ ਕ੍ਰਿਸਟੀਆ ਫਰੀਲੈਂਡ ਦਾ ਸਮਾਂ ਆ, ਜਦੋਂ ਉਹ ਡਿਪਟੀ ਪ੍ਰਧਾਨ ਮੰਤਰੀ ਸੀ, ਟਰੂਡੋ ਸਰਕਾਰ ਦੇ ਵਿੱਚ ਅੱਡ ਅੱਡ ਅਹੁਦਿਆਂ ਦੇ ਉੱਤੇ ਰਹੇ ਆ, ਉਸੇ ਸਮੇਂ ਯੂਕਰੇਨ ਦੀ ਲੜਾਈ ਲੱਗੀ ਹੋਈ ਸੀ। ਯੂਕਰੇਨ ਨੂੰ ਮਣਾਂ ਮੂੰਹੀਂ ਪੈਸੇ Canada ਵਿੱਚੋਂ ਭੇਜੇ ਗਏ ਆ ਤੇ ਖੁਦ ਕ੍ਰਿਸਟੀਆ ਫਰੀਲੈਂਡ ਯੂਕਰੇਨੀ ਮੂਲ ਦੇ ਆ, ਉਹਨਾਂ ਦੇ ਆਪਣਾ ਮੁਲਕ ਆ ਉਹ। ਤੇ ਇਸ ਦੇ ਨਾਲ ਹੀ ਯੂਕਰੇਨ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਲੋਕ ਫਸੇ ਹੋਏ ਸੀ, ਉਹ Canada ਲਿਆਂਦੇ ਗਏ ਆ। ਸੋ ਇਹਦੇ ਉੱਤੇ ਵੀ ਹੁਣ ਸਵਾਲ ਚੁੱਕੇ ਜਾ ਸਕਦੇ ਆ ਕਿ ਜਿੰਨਾ ਚਿਰ ਉਹਨਾਂ ਦਾ ਕਾਰਜਕਾਲ ਰਿਹਾ, ਉਹਦੀ ਪੜਤਾਲ ਹੋਣੀ ਚਾਹੀਦੀ ਆ, ਕਿਉਂਕਿ ਜਿਹੜਾ ਉਹਨਾਂ ਨੂੰ ਅਹੁਦਾ ਦਿੱਤਾ ਗਿਆ ਆ, ਉਹ ਕਿਤੇ ਨਾ ਕਿਤੇ ਕਿਸੇ ਕਨਫਲਿਕਟ ਆਫ ਇੰਟਰਸਟ ਦੇ ਵਿੱਚ ਤਾਂ ਨਹੀਂ ਹੈਗਾ ਵੀ ਪਹਿਲਾਂ ਉਹ ਯੂਕਰੇਨ ਦੇ ਲਈ ਮਦਦ ਭੇਜਦੇ ਰਹੇ ਆ, ਯੂਕਰੇਨ ਦੇ ਲੋਕਾਂ ਨੂੰ ਇੱਥੇ ਸੱਦਦੇ ਰਹੇ ਆ ਤੇ ਹੁਣ ਉਹਨੂੰ ਬਕਾਇਦਾ ਤੌਰ ਦੇ ਉੱਤੇ ਅਹੁਦਾ ਹੀ ਉਹ ਦੇ ਦਿੱਤਾ ਗਿਆ ਵੀ ਤੁਸੀਂ ਯੂਕਰੇਨ ਦੇ ਵਿੱਚ ਨਿਵੇਸ਼ ਕਰਾਉਣਾ ਆ। ਸੋ ਇਹ ਜਿਹੜੀ ਸਾਰਾ ਸਮਾਂ ਸੀਗਾ, ਇਹ ਸਾਰਾ ਇਹ ਸਾਰਾ ਪੀਰੀਅਡ ਸੀਗਾ, ਇਹਦੇ ਵਿੱਚ ਕਿਤੇ ਕੋਈ ਕਨਫਲਿਕਟ ਆਫ ਇੰਟਰਸਟ ਤਾਂ ਨਹੀਂ ਹੋਇਆ, ਕਿਤੇ ਅਮਾਨਤ ਵਿੱਚ ਖਿਆਨਤ ਤਾਂ ਨਹੀਂ ਹੋਈ। ਇਸ ਤਰ੍ਹਾਂ ਦੀਆਂ ਗੱਲਾਂ ਅੱਜ Canada ਦੀ ਸਿਆਸਤ ਵਿੱਚ ਚੱਲ ਰਹੀਆਂ ਨੇ। ਇਸ ਦੇ ਨਾਲ ਹੀ ਆਪਾਂ ਗੱਲ ਕਰੀਏ ਜੀ ਦੁਨੀਆ ਦੇ ਵੱਡੇ ਮੁੱਦੇ ਦੀ, ਜਿਹੜਾ ਕਿ ਵੀਕਐਂਡ ਦੇ ਉੱਤੇ ਕਾਫੀ ਚਰਚਾ 'ਚ ਰਿਹਾ, ਵੈਨਜ਼ੂਏਲਾ ਦਾ। ਵੈਨਜ਼ੂਏਲਾ ਦੇ ਰਾਸ਼ਟਰਪਤੀ, ਉਹਨਾਂ ਦੀ ਪਤਨੀ ਵੱਲੋਂ ਪਤਨੀ ਨੂੰ ਜਿਸ ਤਰੀਕੇ ਦੇ ਨਾਲ ਅਮਰੀਕਾ ਵੱਲੋਂ ਚੁੱਕ ਲਿਆਂਦਾ ਗਿਆ, ਇੱਥੇ ਲਿਆ ਕੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਉਹਦੀ ਚਰਚਾ ਚਾਰੇ ਪਾਸੇ ਛਿੜੀ ਹੋਈ ਹੋਈ ਹੈ। ਤੇ ਨਾਲ ਦੀ ਨਾਲ ਇਹ ਵੀ ਗੱਲਾਂ ਹੋ ਰਹੀਆਂ ਕਿ ਅਮਰੀਕਾ ਨੇ ਦੁਨੀਆ ਨੂੰ ਭਵਿੱਖ ਦੇ ਦਰਸ਼ਨ ਕਰਾ ਦਿੱਤੇ ਆ ਕਿ ਗਾਹਾਂ ਭਵਿੱਖ ਕਿਹੋ ਜਿਹਾ ਹੋਣ ਵਾਲਾ ਆ ਤੇ ਅੰਤਰਰਾਸ਼ਟਰੀ ਕਾਨੂੰਨ, ਇਹ ਯੂ ਐਨ ਓ ਵਗੈਰਾ ਹੁਣ ਬੀਤੇ ਦੀਆਂ ਗੱਲਾਂ ਹੋ ਕੇ ਰਹਿ ਗਈਆਂ ਆ। ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਦੂਰੋ ਅਤੇ ਉਹਨਾਂ ਦੀ ਪਤਨੀ ਨੂੰ ਵਿਸ਼ੇਸ਼ ਜਹਾਜ਼ ਰਾਹੀਂ ਨਿਊਯਾਰਕ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਉੱਥੇ ਦੀ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ। ਤੇ ਉਸ ਪੇਸ਼ੀ ਦੇ ਦੌਰਾਨ ਮਦੂਰੋ ਨੇ ਇਹ ਕਿਹਾ, ਜਿਹੜੇ ਕਿ ਉੱਥੇ ਜੰਜੀਰਾਂ ਦੇ ਵਿੱਚ ਜਕੜ ਕੇ ਲਿਆਂਦੇ ਗਏ ਸੀ ਕਿ ਮੈਂ Nicolas Maduro Republic of Venezuela ਦਾ ਰਾਸ਼ਟਰਪਤੀ ਹਾਂ ਅਤੇ ਮੈਨੂੰ ਤਿੰਨ ਜਨਵਰੀ ਨੂੰ ਕਿਡਨੈਪ ਕਰਕੇ ਇੱਥੇ ਅਮਰੀਕਾ ਲਿਆਂਦਾ ਗਿਆ ਆ। ਮੇਰੇ 'ਤੇ ਦੋਸ਼ ਲਾਏ ਗਏ ਆ ਕਿ ਮੈਂ ਅਮਰੀਕਾ ਨੂੰ ਡਰੱਗ ਭੇਜਦਾ ਅਤੇ ਹਥਿਆਰ ਭੇਜਦਾ। ਮੈਂ ਇਹਨਾਂ ਦੋਸ਼ਾਂ ਤੋਂ ਇਨਕਾਰ ਕਰਦਾ ਹਾਂ। ਸੋ ਉਹਨਾਂ ਨੇ ਗਿਲਟੀ ਪਲੀ ਨਹੀਂ ਕੀਤਾ, ਉਹਨਾਂ ਨੇ ਨਾਟ ਗਿਲਟੀ ਪਲੀ ਕੀਤਾ ਆ। ਸੋ ਉੱਨੀ ਸੌ ਉਣਾਨਵੇਂ ਦੇ ਵਿੱਚ ਪਨਾਮਾ ਦੇ ਉੱਤੇ ਕੀਤੀ ਚੜ੍ਹਾਈ ਤੋਂ ਬਾਅਦ ਅਮਰੀਕਾ ਦੀ ਇਹ ਲਾਤਿਨ ਅਮਰੀਕਾ ਦੇ ਉੱਤੇ ਪਹਿਲੀ ਵਾਰੀ ਕੋਈ ਸਿੱਧੀ ਦਖਲਅੰਦਾਜ਼ੀ ਆ ਅਤੇ ਵੈਸੇ ਹੁਣ ਇਹ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਇਸ ਕਾਰਵਾਈ ਨੇ। ਅਤੇ ਚੀਨ ਜਿਹੜਾ ਕਿ ਵੈਨਜ਼ੂਏਲਾ ਦਾ ਕਾਫੀ ਮਿੱਤਰ ਮੁਲਕ ਆ, ਉਹ ਇਸ ਵੇਲੇ ਸਿਵਾਏ ਨਿਖੇਧੀ ਕਰਨ ਤੋਂ ਕੁਝ ਵੀ ਨਹੀਂ ਕਰ ਸਕਿਆ। ਉਹਨੇ ਅਮਰੀਕਾ ਨੂੰ ਅਪੀਲ ਕੀਤੀ ਹੈ ਕਿ ਉਹ ਵੈਨਜ਼ੂਏਲਾ ਦੇ ਰਾਸ਼ਟਰਪਤੀ ਉਹਨਾਂ ਦੀ ਪਤਨੀ ਨੂੰ ਤੁਰੰਤ ਰਿਹਾ ਕਰ ਦੇਣ, ਕਿਉਂਕਿ ਕੌਮਾਂਤਰੀ ਕਾਨੂੰਨਾਂ ਦੀ ਅਤੇ ਸੰਯੁਕਤ ਰਾਸ਼ਟਰ ਦੇ ਸਿਧਾਂਤਾਂ ਦੀ ਸਪਸ਼ਟ ਉਲੰਘਣਾ ਆ। ਸੋ ਮਤਲਬ ਕੋਈ ਹਮਲਾ ਨਹੀਂ, ਕੋਈ ਧਮਕੀ ਨਹੀਂ, ਸਿਰਫ ਤੇ ਸਿਰਫ ਅਪੀਲ ਕੀਤੀ ਆ। ਦੂਜੇ ਪਾਸੇ ਗੱਲ ਕਰੀਏ ਭਾਰਤ ਦੀ, ਭਾਰਤ ਵੈਨਜ਼ੂਏਲਾ ਦਾ ਮਿੱਤਰ ਰਿਹਾ ਆ। ਕੋਈ ਵੇਲਾ ਸੀਗਾ ਕਿ ਵੀਹ ਸੌ ਵੀਹ ਤੋਂ ਪਹਿਲਾਂ ਤੱਕ ਭਾਰਤ ਵੱਡੀ ਮਾਤਰਾ ਵਿੱਚ ਵੈਨਜ਼ੂਏਲਾ ਤੋਂ ਕੱਚਾ ਤੇਲ ਖਰੀਦਦਾ ਰਿਹਾ ਆ। ਰੋਜ਼ਾਨਾ ਤਕਰੀਬਨ ਚਾਰ ਲੱਖ ਬੈਰਲ ਤੋਂ ਵੱਧ ਤੇਲ ਵੈਨਜ਼ੂਏਲਾ ਦਾ ਭਾਰਤ ਖਰੀਦਦਾ ਰਿਹਾ ਆ। ਅਤੇ ਹੁਣ ਇਸ ਵੇਲੇ ਹਾਲਾਤ ਇਹ ਨੇ ਕਿ ਭਾਰਤ ਵੱਲੋਂ, ਮੋਦੀ ਵੱਲੋਂ ਇਸ ਹਮਲੇ ਦੀ, ਇਸ ਕਾਰਵਾਈ ਦੀ ਚੱਜ ਦੇ ਨਾਲ ਨਿਖੇਧੀ ਵੀ ਨਹੀਂ ਕਰ ਹੋਈ। ਵੈਨਜ਼ੂਏਲਾ ਦੇ ਰਾਸ਼ਟਰਪਤੀ ਦੀ ਗ੍ਰਿਫਤਾਰੀ ਤੋਂ ਬਾਅਦ ਅਮਰੀਕਾ ਨੇ ਹੁਣ ਅੱਗੇ ਕਿਊਬਾ ਵੱਲ ਨਜ਼ਰ ਵਧਾਈ ਹੈ। ਸੋ ਉੱਧਰ ਦਖਲਅੰਦਾਜ਼ੀ ਕਰਨ ਦੀ ਚੇਤਾਵਨੀ ਜਿਹੜੀ ਹੈ ਸਾਹਮਣੇ ਆ ਰਹੀ ਹੈ ਅਤੇ ਕਿਹਾ ਇਹ ਜਾ ਰਿਹਾ ਕਿ ਅਮਰੀਕਾ ਕਿਊਬਾ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦਾ, ਜਿਹੜਾ ਕਿ ਉੱਥੋਂ ਦੇ ਨਿਜ਼ਾਮ ਨੇ ਪੀੜਤ ਕੀਤਾ ਹੋਇਆ ਆ। ਇੱਧਰੋਂ ਗੱਲ ਕਰੀਏ ਆਪਾਂ Canada ਦੀ, ਤਾਂ Canada ਦੀ ਮਾਰਕ ਕਾਰਨੀ ਸਰਕਾਰ ਨੇ, ਮਾਰਕ ਕਾਰਨੀ ਨੇ ਤਾਨਾਸ਼ਾਹ ਮਾਦੂਰੋ ਨੂੰ ਹਟਾਉਣ ਦਾ ਸਵਾਗਤ ਕੀਤਾ। ਉਹ ਕਹਿੰਦੇ ਵੀ ਲੋਕ ਉਹ ਤੋਂ ਖੁਸ਼ ਨਹੀਂ ਸੀਗੇ, ਸੋ ਇੱਕ ਡਿਕਟੇਟਰ ਨੂੰ ਪਰੇ ਕੀਤਾ ਗਿਆ ਤੇ ਇਸ ਗੱਲ ਦੀ ਲੋਕ ਖੁਸ਼ੀ ਮਨਾ ਰਹੇ ਆ। ਸੋ ਹੁਣ ਵੈਨਜ਼ੂਏਲਾ ਤੇ ਬੰਬਾਰੀ ਤੋਂ ਬਾਅਦ ਜਿਹੜੇ ਅਗਲੇ ਨਿਸ਼ਾਨੇ ਨੇ ਉਹ ਕਿਊਬਾ, ਨਿਕਾਰਾਗੁਆ ਵਗੈਰਾ ਹੋ ਸਕਦੇ ਆ। ਜਿਹੜੇ ਮਾਰਕੋ ਰੂਬੀਓ ਨੇ, ਟਰੰਪ ਦੇ ਸੈਕੰਡ ਇਨ ਕਮਾਂਡ, ਵਿਦੇਸ਼ ਮੰਤਰੀ ਮਾਰਕੋ ਰੂਬੀਓ, ਉਹਨਾਂ ਦਾ ਸੰਬੰਧ ਕਿਊਬਾ ਦੇ ਨਾਲ ਆ। ਬਹੁਤ ਲੰਮਾ ਸਮਾਂ ਪਹਿਲਾਂ ਉਹਨਾਂ ਦੇ ਪਰਿਵਾਰ ਨੂੰ ਕਿਊਬਾ ਛੱਡਣਾ ਪੈ ਗਿਆ ਸੀਗਾ, ਕਿਉਂਕਿ ਉੱਥੇ ਜਿਹੜੀ ਸਰਕਾਰ ਆ ਉੱਥੋਂ ਦੇ ਲੋਕਾਂ 'ਤੇ ਜ਼ੁਲਮ ਕਰ ਰਹੀ ਸੀਗੀ ਇਹਨਾਂ ਦੇ ਦੱਸਣ ਦੇ ਮੁਤਾਬਕ। ਅਤੇ ਫਿਰ ਇਸ ਕਰਕੇ ਇਹ ਵੀ ਚਾਹੁੰਦੇ ਆ ਕਿ ਉੱਥੇ ਕੁਛ ਨਾ ਕੁਛ ਸੁਧਾਰ ਹੋਵੇ। ਸੋ ਮਤਲਬ ਤੁਸੀਂ ਉੱਥੋਂ ਆਏ ਹੋਵੋ, ਧੱਕੇ ਦਾ ਸ਼ਿਕਾਰ ਹੋਵੋ, ਹੁਣ ਤੁਹਾਡੇ ਕੋਲ ਪਾਵਰ ਹੋਵੇ ਤਾਂ ਤੁਸੀਂ ਕੁਛ ਨਾ ਕੁਛ ਜ਼ਰੂਰ ਕਰੋਗੇ। ਸੋ ਲਗਭਗ ਉਹੋ ਜਿਹੇ ਹਾਲਾਤ ਬਣਦੇ ਜਾ ਰਹੇ ਆ। ਅਤੇ ਉਹਨਾਂ ਨੇ ਇਹ ਕਿਹਾ ਕਿ ਜੋ ਵੈਨਜ਼ੂਏਲਾ ਦੇ ਵਿੱਚ ਹੋ ਰਿਹਾ ਸੀ ਕਿਊਬਾ ਕਰਵਾ ਰਿਹਾ ਸੀਗਾ, ਕਿਊਬਾ ਦੀ ਦਖਲਅੰਦਾਜ਼ੀ ਦੇ ਨਾਲ ਹੋ ਰਿਹਾ ਸੀਗਾ, ਅਤੇ ਹੁਣ ਕਿਊਬਾ ਦੀ ਹਾਲਤ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ, ਜਿਸ ਕਰਕੇ ਅਮਰੀਕਾ ਕਿਊਬਾ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦਾ। ਸੋ ਅਗਲੀ ਆਜ਼ਾਦੀ ਜਿਹੜੀ ਆ ਕਿਊਬਾ ਨੂੰ ਮਿਲ ਸਕਦੀ ਹੈ। ਹੁਣ ਸੱਚ ਕੀ ਆ, ਅਸਲੀਅਤ ਕੀ ਆ? ਅਸਲੀਅਤ ਇਹ ਹੈ ਕਿ ਅਮਰੀਕਾ ਵੱਲੋਂ ਵੈਨਜ਼ੂਏਲਾ 'ਤੇ ਕੀਤਾ ਗਿਆ ਹਮਲਾ ਸਮੁੱਚੇ ਲਾਤੀਨੀ ਅਮਰੀਕਾ, ਜਿਹਨੂੰ ਕਿ ਆਪਾਂ ਸਾਊਥ ਅਮਰੀਕਾ ਵੀ ਕਹਿ ਦਿੰਦੇ ਹਾਂ, ਮਤਲਬ ਸਭ ਤੋਂ ਉੱਪਰ ਵੈਸਟਰਨ ਹੈਮੀਸਫੀਅਰ ਦੇ ਵਿੱਚ Canada, Canada ਦੇ ਥੱਲੇ ਅਮਰੀਕਾ, ਅਮਰੀਕਾ ਥੱਲੇ ਮੈਕਸੀਕੋ ਤੇ ਮੈਕਸੀਕੋ ਦੇ ਥੱਲੇ ਫਿਰ ਸਾਊਥ ਅਮਰੀਕਾ ਜਿਹੜਾ ਆ ਪੂਰਾ ਉਪ ਮਹਾਂਦੀਪ ਆ ਜਾਂਦਾ ਆ, ਜਿਹਦੇ ਵਿੱਚ ਅੱਡ ਅੱਡ ਮੁਲਕ Venezuela, Colombia, Peru, Chile, Brazil ਵਗੈਰਾ ਸਾਰੇ ਆ ਜਾਂਦੇ ਆ। ਸੋ ਇਹ ਜਿਹੜੇ ਸਾਰੇ ਲੈਟਿਨ ਕੰਟਰੀਜ਼ ਨੇ, ਸਾਊਥ ਅਮਰੀਕਾ ਦੇ ਮੁਲਕ ਨੇ, ਉਹਨਾਂ ਨੂੰ ਸੁਨੇਹਾ ਆ ਕਿ ਅਸੀਂ ਤੁਹਾਡੇ ਤੇ ਹੁਣ ਸਰਦਾਰੀ ਕਰਨੀ ਆ। ਸਾਊਥ ਅਮਰੀਕਾ ਵੈਸੇ ਵੀ ਅਮਰੀਕਾ ਦੀ ਬੈਕਯਾਰਡ ਮੰਨਿਆ ਜਾਂਦਾ ਆ, ਗਰੀਬ ਮੁਲਕ ਨੇ, ਅਮਰੀਕਾ ਉੱਥੇ ਜਾ ਕੇ ਜੋ ਵੀ ਕੁਛ ਕਰਨਾ ਚਾਹਵੇ ਕਰ ਸਕਦਾ ਆ। ਵੈਸੇ ਇਹਦਾ ਸਪਸ਼ਟ ਜਿਹੜਾ ਜ਼ਿਕਰ ਆ ਉਹ ਟਰੰਪ ਪ੍ਰਸ਼ਾਸਨ ਵੱਲੋਂ ਜਾਰੀ ਕੀਤੀ ਗਈ ਵੀਹ ਸੌ ਪੱਚੀ ਦੀ ਜਿਹੜੀ ਨੈਸ਼ਨਲ ਸਿਕਿਉਰਿਟੀ ਸਟ੍ਰੈਟਜੀ ਆ, ਕੌਮੀ ਸੁਰੱਖਿਆ ਨੀਤੀ ਆ, ਉਸ ਦਸਤਾਵੇਜ਼ ਦੇ ਵਿੱਚ ਬੜੀ ਬਰੀਕੀ ਦੇ ਨਾਲ ਕੀਤਾ ਗਿਆ ਸੀਗਾ ਤੇ ਇਹ ਕਿਹਾ ਗਿਆ ਸੀਗਾ ਕਿ ਹੁਣ ਉੱਥੇ ਜਿਹੜਾ ਪੁਰਾਣਾ ਬਸਤੀਵਾਦੀ ਮੋਨਰੋ ਡਾਕਟਰੀਨ ਆ ਉਹਨੂੰ ਪੁਨਰ ਸੁਰਜੀਤ ਕੀਤਾ ਜਾਣਾ ਆ। ਮਤਲਬ ਕਿ ਉਹਨਾਂ ਨੇ ਤਾਂ ਗਾਂਹ ਵੀ ਟਰੰਪ ਨੇ ਡੋਨਲਡ ਟਰੰਪ ਦੇ ਨਾਂ ਤੇ ਇਹਨੂੰ ਡੋਨਰੋ ਡਾਕਟਰੀਨ ਕਹਿ ਦਿੱਤਾ ਸੀਗਾ ਜੀ। ਹੁਣ ਇਹਦੇ ਵਿੱਚ ਕੀ ਆ ਕਿ ਜਿਹੜੇ ਮੁਲਕ ਨੇ ਉੱਥੇ ਅਮਰੀਕੀ ਕਾਰਪੋਰੇਸ਼ਨਾਂ, ਅਮਰੀਕੀ ਵੱਡੀਆਂ ਕੰਪਨੀਆਂ ਜਿਹੜੀਆਂ ਨੇ ਉਹ ਜਾਣਗੀਆਂ, ਉੱਥੋਂ ਦੇ ਤੇਲ, ਰੇਅਰ ਮੈਟਲਸ ਤੇ ਇਸ ਤੋਂ ਇਲਾਵਾ ਰੇਅਰ ਮਿਨਰਲਸ ਉਹਨਾਂ ਨੂੰ ਜਿਹੜਾ ਆ ਕਬਜ਼ੇ ਦੇ ਵਿੱਚ ਕੀਤਾ ਜਾਊਗਾ। ਤੇ ਨਾਲ ਦੀ ਨਾਲ ਜਿਹੜਾ ਵੱਡਾ ਕੰਮ ਇਹ ਹੋਊਗਾ ਕਿ ਜਿਹੜਾ ਉੱਥੇ ਚੀਨੀ ਨਿਵੇਸ਼ ਹੋਇਆ ਨਾ ਕੰਟਰੀਜ਼ ਦੇ ਵਿੱਚ, ਜਿਵੇਂ ਵੈਨਜ਼ੂਏਲਾ ਦੇ ਵਿੱਚ ਮੰਨਿਆ ਜਾ ਰਿਹਾ ਕਿ ਸੱਠ ਬਿਲੀਅਨ ਤੋਂ ਸੌ ਬਿਲੀਅਨ ਡਾਲਰ ਚੀਨ ਨੇ ਖਰਚੇ ਆ, ਉਹ ਕਿਸੇ ਤਰੀਕੇ ਬਾਹਰ ਧੱਕੇ ਜਾਣਗੇ। ਇਹ ਮੇਕ ਸ਼ੋਰ ਕੀਤਾ ਜਾਊਗਾ ਕਿ ਚੀਨ ਉੱਥੋਂ ਕੋਈ ਫਾਇਦਾ ਨਾ ਲਿਜਾ ਸਕੇ। ਸੋ ਇੱਕ ਤਰੀਕੇ ਦੇ ਨਾਲ ਇਹ ਚੀਨ ਦੀ ਘੇਰਾਬੰਦੀ ਆ। ਦੂਜਾ ਮਾਮਲਾ ਵੀ ਚੀਨ ਨਾਲ ਜੁੜਿਆ ਆ। ਅਮਰੀਕਾ ਚੀਨ ਦੇ ਵਿੱਚੋਂ ਆਪਣੀਆਂ ਫੈਕਟਰੀਆਂ ਪਟਵਾਉਣੀਆਂ ਚਾਹੁੰਦਾ ਆ, ਉਹ ਸਾਰੀ ਮੈਨੂਫੈਕਚਰਿੰਗ ਵਾਪਸ ਲੈ ਕੇ ਆਉਣਾ ਚਾਹੁੰਦਾ ਆ ਵੀ ਜੋ ਵੀ ਉਤਪਾਦ ਬਣਨ ਇੱਥੇ ਲੋਕਲ ਬਣਨ, ਤੇ ਲੋਕਲ ਉਤਪਾਦ ਬਣਾਉਂਦੇ ਆ, ਮੈਨੂਫੈਕਚਰਿੰਗ ਕਰਦੇ ਆ, ਤਾਂ ਪ੍ਰਤੀ ਘੰਟਾ ਤਨਖਾਹ ਬਹੁਤ ਦੇਣੀ ਪੈਂਦੀ ਅਮਰੀਕਾ 'ਚ। ਉਦੋਂ ਬਾਅਦ ਯੂਨੀਅਨ ਨੇ, ਉਦੋਂ ਬਾਅਦ ਲੇਬਰ ਲਾਜ਼ ਨੇ, ਸੋ ਜਿਹੜਾ ਪ੍ਰੋਡਕਟ ਐਂਡ ਦੇ ਉੱਤੇ ਬਣ ਕੇ ਆਉਂਦਾ ਉਹਦੀ ਕੀਮਤ ਬਹੁਤ ਵੱਧ ਜਾਂਦੀ ਹੈ। ਸੋ ਇਸ ਕਰਕੇ ਕੋਈ ਮੁਲਕ ਅਜਿਹੇ ਚਾਹੀਦੇ ਆ ਜਿੱਥੇ ਕਿ ਲੇਬਰ ਸਸਤੀ ਹੋਵੇ। ਪਹਿਲਾਂ ਗੱਲ ਚੱਲਦੀ ਸੀ ਕਿ ਭਾਰਤ ਦੇ ਵਿੱਚ ਲੈ ਜਾਂਗੇ, ਉੱਥੇ ਵੀ ਹੁਣ ਉਹਨਾਂ ਨੇ ਵਾਪਸ ਹੱਥ ਖਿੱਚ ਲਏ ਆ। ਸੋ ਲੈ ਦੇ ਕੇ ਸਾਊਥ ਅਮਰੀਕਾ ਬਚਦਾ ਜਿੱਥੇ ਕਿ ਲੇਬਰ ਸਸਤੀ ਮਿਲ ਸਕਦੀ ਆ ਅਤੇ ਬੇਤਹਾਸ਼ਾ ਮਿਲ ਸਕਦੀ ਆ। ਸੋ ਇਸ ਤਰੀਕੇ ਦੇ ਨਾਲ ਚੀਨ ਚੋਂ ਪੱਟੀਆਂ ਹੋਈਆਂ ਫੈਕਟਰੀਆਂ ਸਾਊਥ ਅਮਰੀਕਾ ਦੇ ਅੱਡ ਅੱਡ ਕੰਟਰੀਆਂ ਦੇ ਵਿੱਚ ਆਉਣ ਵਾਸਤੇ ਰਾਹ ਪੱਧਰਾ ਕਰ ਲਿਆ ਗਿਆ ਆ। ਸੋ ਨੀਅਰ ਸ਼ੋਰ ਮੈਨੂਫੈਕਚਰਿੰਗ ਇਹਨੂੰ ਕਿਹਾ ਜਾਂਦਾ ਆ ਤੇ ਅਮਰੀਕਾ ਦੇ ਲਾਗੇ ਜਿਹੜੀ ਆ ਮੈਨੂਫੈਕਚਰਿੰਗ ਹੋਊਗੀ, ਸਸਤੀ ਹੋਊਗੀ ਤੇ ਅਮਰੀਕਾ ਨੂੰ ਤੇ ਪੂਰੀ ਦੁਨੀਆ ਨੂੰ ਸਸਤੀਆਂ ਚੀਜ਼ਾਂ ਅੱਗੇ ਨਾਲੋਂ ਮਿਲਣਗੀਆਂ। ਅਮਰੀਕਾ ਜਿਹੜਾ ਉਹ ਪਨਾਮਾ ਤੇ ਪਹਿਲਾਂ ਹੀ ਦਬਾਅ ਪਾ ਚੁੱਕਾ ਆ। ਪਨਾਮਾ ਕਨੈਲ ਜਿਹੜੀ ਆ ਉਹਦੇ ਨਾਲ ਲੱਗਦੀਆਂ ਜਿਹੜੀਆਂ ਕੰਪਨੀਆਂ ਨੇ, ਬੰਦਰਗਾਹਾਂ ਨੇ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਹਾਂਗਕਾਂਗ ਵਾਲੀਆਂ ਕੰਪਨੀਆਂ ਛੱਡੋ, ਬਲੈਕ ਰੌਕ ਜਿਹੜੀ ਕਿ ਇੱਕ ਅਮਰੀਕਨ ਕੰਪਨੀ ਆ ਉਹਦੇ ਹਵਾਲੇ ਪਨਾਮਾ ਕਨਾਲ ਦੇ ਨਾਲ ਲੱਗਦੀਆਂ ਬੰਦਰਗਾਹਾਂ ਕੀਤੀਆਂ ਜਾਣ। ਕੁਝ ਦੇ ਉੱਤੇ ਕਬਜ਼ਾ ਕੀਤਾ ਜਾ ਚੁੱਕਾ ਆ। ਅਮਰੀਕਾ ਇੱਕ ਤਰੀਕੇ ਦਾ ਹੋਰ ਸ਼ਹਿਰ ਹੈ, ਆਪਣਾ ਮੁਲਕ ਹੈਗਾ ਪੇਰੂ, ਉੱਥੋਂ ਦੀ ਚੰਕਾਏ ਬੰਦਰਗਾਹ ਦੇ ਉੱਤੇ ਵੀ ਕਬਜ਼ਾ ਕਰਨਾ ਚਾਹੁੰਦਾ ਆ, ਜਿਹੜੀ ਕਿ ਚੀਨ ਨੇ ਬਣਾਈ ਸੀਗੀ ਤੇ ਬੜੀ ਇਹ ਮਹੱਤਵਪੂਰਨ ਬੰਦਰਗਾਹ ਆ। ਇਸ ਦੇ ਨਾਲ ਹੀ ਹੌਂਡਰਸ ਦੇ ਵਿੱਚ ਜਦੋਂ ਵੀਹ ਪੱਚੀ 'ਚ ਚੋਣਾਂ ਹੋਈਆਂ, ਅਮਰੀਕਾ ਨੇ ਰੱਜ ਕੇ ਦਖਲਅੰਦਾਜ਼ੀ ਕੀਤੀ ਅਤੇ ਮੇਕ ਸ਼ੋਰ ਕੀਤਾ ਕਿ ਉੱਥੇ ਸਾਡੀ ਪੱਖੀ ਸਰਕਾਰ ਹੋਵੇ। ਸੋ ਇਸ ਵੇਲੇ ਹੌਂਡਰਸ ਦੀ ਸਰਕਾਰ ਜਿਹੜੀ ਆ ਅਮਰੀਕਾ ਪੱਖੀ ਆ ਤੇ ਹੌਂਡਰਸ ਨੂੰ ਉਸਦੇ ਗੁਆਂਢੀ ਨਿਕਾਰਾਗੁਆ ਦੇ ਵਾਸਤੇ ਅਮਰੀਕਾ ਵਰਤਣਾ ਚਾਹੁੰਦਾ ਆ। ਸੋ ਟਰੰਪ ਪ੍ਰਸ਼ਾਸਨ ਦਾ ਮਕਸਦ ਜਿਹੜਾ ਬੜਾ ਸਪਸ਼ਟ ਆ ਕਿ ਹਰੇਕ ਲਾਤੀਨੀ ਅਮਰੀਕੀ ਮੁਲਕ ਵਿੱਚ ਅਮਰੀਕਾ ਪੱਖੀ ਸਰਕਾਰ ਹੋਵੇ, ਜੋ ਅਮਰੀਕਾ ਦੀ, ਅਮਰੀਕਾ ਦੀਆਂ ਕਾਰਪੋਰੇਸ਼ਨਾਂ ਦੀ ਸੇਵਾ ਕਰੇ। ਵੀਹ ਸੌ ਛੱਬੀ ਦੇ ਵਿੱਚ ਦੋ ਹੋਰ ਮਹੱਤਵਪੂਰਨ ਚੋਣਾਂ ਆ ਰਹੀਆਂ ਆ। ਸਾਊਥ ਅਮਰੀਕਨ ਮੁਲਕ ਬ੍ਰਾਜ਼ੀਲ ਦੇ ਵਿੱਚ ਅਕਤੂਬਰ 'ਚ ਚੋਣ ਹੋਣੀ ਆ, ਕੋਲੰਬੀਆ ਦੇ ਵਿੱਚ ਮਈ ਦੇ ਵਿੱਚ ਚੋਣ ਹੋਣੀ ਆ। ਉੱਥੇ ਹਾਲ ਦੀ ਘੜੀ ਖੱਬੇ ਪੱਖੀ ਸਰਕਾਰਾਂ ਆ। ਸੋ ਅਮਰੀਕਾ ਦਾ ਇਹ ਵੀ ਜ਼ੋਰ ਪੂਰਾ ਹੋਊਗਾ ਕਿ ਬ੍ਰਾਜ਼ੀਲ ਅਤੇ ਕੋਲੰਬੀਆ ਦੇ ਵਿੱਚ ਵੀ ਉਹ ਸਰਕਾਰਾਂ ਬਣਨ ਜਿਹੜੀਆਂ ਕਿ ਅਮਰੀਕਾ ਪੱਖੀ ਹੋਣ, ਅਮਰੀਕਾ ਦੇ ਹਿੱਤਾਂ ਨੂੰ ਗਾਹਾਂ ਅੱਗੇ ਲੈ ਕੇ ਜਾਣ। ਇਸ ਵੇਲੇ ਮੈਕਸੀਕੋ ਦੇ ਵਿੱਚ ਵੀ ਲਗਭਗ ਖੱਬੇ ਪੱਖੀ ਸਰਕਾਰ ਆ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ। ਟਰੰਪ ਮੈਕਸੀਕੋ ਦੇ ਬੰਬ ਸੁੱਟਣ ਦੀ ਗੱਲ ਕਰ ਰਿਹਾ ਆ। ਸੋ ਕੁੱਲ ਮਿਲਾ ਕੇ ਅਮਰੀਕਾ ਚਾਹੁੰਦਾ ਆ ਕਿ ਉਹਦੇ ਥੱਲੇ ਜਿੰਨੇ ਵੀ ਮੁਲਕ ਨੇ ਉਹ ਸਾਰੇ ਦੇ ਸਾਰੇ ਉਹਨਾਂ ਦੇ ਪੱਖੀ ਸਰਕਾਰਾਂ ਵਾਲੇ ਹੋਣ। ਸੋ ਦੁਨੀਆ ਜਿਹੜੀ ਆ ਜੀ ਇੱਕ ਤਰ੍ਹਾਂ ਟੋਟਲੀ ਬਦਲ ਚੁੱਕੀ ਆ। ਤਾਨਾਸ਼ਾਹੀ ਸੀਗੀ ਕਦੀ, ਫਿਰ ਰਾਜਾਸ਼ਾਹੀ ਆ ਗਈ, ਫਿਰ ਲੋਕਤੰਤਰ ਆ ਗਿਆ, ਹੁਣ ਉਸ ਤੋਂ ਬਾਅਦ ਕਾਰਪੋਰੇਟ ਰਾਜਾਸ਼ਾਹੀ ਦਾ ਯੁੱਗ ਆਉਣ ਲੱਗਾ ਆ ਤੇ ਹੋਰ ਮੁਲਕਾਂ ਦੇ ਵਿੱਚ ਵੀ ਉਥਲ ਪੁਥਲ ਹੋਣੀ ਤੈਅ ਆ। ਜਿਵੇਂ ਕਿ ਯੂਕਰੇਨ ਜਿਹੜਾ ਆ ਰੂਸ ਦੇ ਤਰਸ ਦੇ ਉੱਤੇ ਛੱਡ ਦਿੱਤਾ ਗਿਆ ਆ। ਅਮਰੀਕਾ ਤੇ ਚੀਨ ਦੋ ਵੱਡੀਆਂ ਤਾਕਤਾਂ ਬਣ ਚੁੱਕੀਆਂ ਆ। ਚੀਨ ਆਪਣਾ ਏਸ਼ੀਆ ਦੇ ਵਿੱਚ ਤੇ ਅਫਰੀਕਾ ਦੇ ਵਿੱਚ ਪਸਾਰਾ ਕਰ ਰਿਹਾ ਆ। ਇਸ ਕਾਰਵਾਈ ਤੋਂ ਬਾਅਦ, ਵੈਨਜ਼ੂਏਲਾ ਵਾਲੀ ਤੋਂ ਬਾਅਦ, ਚੀਨ ਤਾਈਵਾਨ ਤੇ ਕਬਜ਼ੇ ਦੀ ਕੋਸ਼ਿਸ਼ ਵੀ ਜਿਹੜੀ ਆ ਉਹ ਕਰ ਸਕਦਾ ਆ। ਭਾਰਤ ਦੀ ਗੱਲ ਕਰੀਏ ਤਾਂ ਭਾਰਤ ਨੂੰ ਚੀਨ ਨੂੰ ਆਪਣੀ ਬਸਤੀ ਬਣਾ ਚੁੱਕਾ। ਭਾਰਤ ਵਿੱਚ ਸੂਈ ਤੋਂ ਲੈ ਕੇ ਜਹਾਜ਼ ਤੱਕ ਚੀਨ ਤੋਂ ਆ ਰਹੇ ਆ, ਕੱਪੜਾ ਲੀੜਾ ਹੋਰ ਸਾਰਾ ਕੁਝ, ਸਾਰੀ ਮੈਨੂਫੈਕਚਰਿੰਗ ਜਿਹੜੀ ਆ ਚੀਨ ਤੋਂ ਆ ਰਹੀ ਆ। ਸੋ ਚੀਨੀ ਜਿਹੜੇ ਆ ਭਾਰਤ ਦੀ ਡੇਢ ਸੌ ਕਰੋੜ ਆਬਾਦੀ ਨੂੰ ਆਪਣਾ ਸਮਾਨ ਵੇਚ ਰਹੇ ਆ, ਆਪਣੀ ਮੰਡੀ ਬਣਾ ਚੁੱਕੇ ਆ। ਤੇ ਭਾਰਤ ਦੇ ਗੁਆਂਢੀ ਮੁਲਕ ਜਿੰਨੇ ਵੀ ਆ ਉਹਨਾਂ ਦੇ ਵਿੱਚ ਪਹਿਲਾਂ ਹੀ ਚੀਨ ਬੈਠਾ ਜਾ ਕੇ ਤੇ ਕਬਜ਼ੇ ਕਰ ਚੁੱਕਾ ਆ। ਫਲਸਤੀਨੀ ਜਿਹੜੇ ਕਿ ਗਾਜ਼ਾ ਵਿੱਚੋਂ ਉਜੜੇ ਆ, ਉਹਨਾਂ ਨੂੰ ਸੋਮਾਲੀਆ ਲੈਂਡ ਦੇ ਵਿੱਚ ਤਬਦੀਲ ਕਰਕੇ ਇਜ਼ਰਾਈਲ ਗਾਜ਼ਾ ਨੱਪਣ ਦੀ ਯੋਜਨਾ ਬਣਾਈ ਬੈਠਾ ਆ। ਉਦੋਂ ਬਾਅਦ ਆਉਂਦਾ ਇਰਾਨ। ਜਿਸ ਹਿਸਾਬ ਦੀਆਂ ਹਰਕਤਾਂ ਹੁਣ ਦੇਖੀਆਂ ਜਾ ਰਹੀਆਂ ਪਾਣੀਆਂ ਦੇ ਵਿੱਚ, ਉਹ ਤੋਂ ਇਹ ਲੱਗ ਰਿਹਾ ਆ ਕਿ ਅਮਰੀਕਾ ਕਿਸੇ ਵੀ ਵੇਲੇ ਇਰਾਨ ਦੇ ਉੱਤੇ ਮੁੜ ਹਮਲਾ ਕਰ ਸਕਦਾ ਇਜ਼ਰਾਈਲ ਦੇ ਮਦਦ ਦੇ ਨਾਲ। ਉੱਥੇ ਵੀ ਐਂਡ ਗੋਲ ਇਹੀ ਹੈ ਕਿ ਆਇਤੁੱਲਾ ਖਮੇਨੀ ਨੂੰ ਬਦਲ ਕੇ ਅਮਰੀਕਾ ਪੱਖੀ ਸਰਕਾਰ ਜਿਹੜੀ ਆ ਉੱਥੇ ਲਿਆਂਦੀ ਜਾਵੇ। ਹੁਣ ਇਹਦਾ Canada ਨੂੰ ਕੁਝ ਨੁਕਸਾਨ ਜ਼ਰੂਰ ਹੋਊਗਾ। ਜਿਹੜੀਆਂ ਵੈਨਜ਼ੂਏਲਾ ਦਾ ਤੇਲ ਹੈਗਾ ਆ ਉਹ ਟੈਕਸਸ ਦੀਆਂ ਰਿਫਾਈਨਰੀਆਂ ਦੇ ਵਿੱਚ ਸਾਫ਼ ਹੁੰਦਾ ਸੀਗਾ ਤੇ ਉੱਥੇ ਹੀ ਅਲਬਰਟਾ ਦਾ ਕੱਚਾ ਤੇਲ ਜਾ ਕੇ ਸਾਫ਼ ਹੁੰਦਾ ਸੀ, ਰਿਫਾਈਨ ਹੁੰਦਾ ਸੀਗਾ। ਹੁਣ ਜਦੋਂ ਵੈਨਜ਼ੂਏਲਾ ਦਾ ਤੇਲ ਉੱਥੇ ਸਾਫ਼ ਹੋਊਗਾ ਟੈਕਸਸ ਵਿੱਚ ਜਾ ਕੇ, ਤਾਂ ਜ਼ਾਹਰ ਹੈ ਕਿ ਅਲਬਰਟਾ ਦੇ ਤੇਲ ਦੀ ਥੋੜ੍ਹੀ ਬਹੁਤੀ ਦੁਰਗਤ ਹੋਊਗੀ। ਹਾਲਾਂਕਿ ਰਾਈਟ ਅਵੇ ਕੁਛ ਨਹੀਂ ਸ਼ੁਰੂ ਹੋ ਜਾਣਾ, ਹਲੇ ਵੈਨਜ਼ੂਏਲਾ ਦਾ ਤੇਲ ਜਿਹੜਾ ਕੱਢ ਕੇ ਟੈਕਸਸ ਦੀਆਂ ਰਿਫਾਈਨਰੀਆਂ ਤੱਕ ਲਿਆਉਣ ਨੂੰ ਘੱਟੋ ਘੱਟ ਪੰਜ ਛੇ ਸਾਲ ਲੱਗ ਜਾਣੇ ਆ, ਪਰ ਫਿਰ ਵੀ ਭਵਿੱਖ ਦੇ ਵਿੱਚ ਖਤਰਾ ਜਿਹੜਾ ਜੀ ਉਹ ਖੜ੍ਹਾ ਹੋ ਗਿਆ। Canada ਦੀ ਟੇਕ ਇਸ ਵੇਲੇ ਸਿਰਫ ਤੇ ਸਿਰਫ ਯੂਰਪ 'ਤੇ ਟਿਕੀ ਹੋਈ ਹੈ, ਖਾਸ ਕਰਕੇ ਇੰਗਲੈਂਡ 'ਤੇ, ਜਿਹਦਾ ਆਪਣਾ ਭਵਿੱਖ ਕੋਈ ਬਹੁਤਾ ਨਜ਼ਰ ਨਹੀਂ ਆ ਰਿਹਾ ਹੈਗਾ। ਸੋ ਅਮਰੀਕਾ ਬੇਸ਼ੱਕ Canada ਦੇ ਉੱਤੇ ਸਿੱਧਾ ਕਬਜ਼ਾ ਨਾ ਵੀ ਕਰੇ, ਪਰ Canada ਦੀ ਆਰਥਿਕਤਾ ਉਹਨੇ ਨਿਪੀੜ ਦਿੱਤੀ ਹੋਈ ਆ, ਉਹਨੇ ਘੁੱਟੀ ਹੋਈ ਆ ਤੇ ਗੱਲ ਭਾਈਵਾਲੀ ਵਾਲੀ ਵੀ ਜਿਹੜੀ ਆ ਉਹ ਨਹੀਂ ਰਹੀ, ਉਲਟਾ ਸ਼ਰੀਕੇਬਾਜ਼ੀ ਵਾਲੀ ਹੋ ਚੁੱਕੀ ਹੈ। ਸੋ Canada ਵਾਸਤੇ ਕੋਈ ਵਧੀਆ ਸੰਕੇਤ ਨਜ਼ਰ ਨਹੀਂ ਆ ਰਹੇ। ਇਸ ਦੇ ਨਾਲ ਹੀ ਗ੍ਰੀਨਲੈਂਡ ਨੂੰ ਅਮਰੀਕਾ ਜ਼ਰੂਰ ਨੱਪਣ ਦੀ ਕੋਸ਼ਿਸ਼ ਕਰੂਗਾ, ਕਿਉਂਕਿ ਉੱਪਰ ਧਰੁਵਾਂ ਦੇ ਕੋਲ ਗਰਮੀ ਦੇ ਕਾਰਨ ਬਰਫ਼ ਜਿਹੜੀ ਆ ਉਹ ਪਿਘਲ ਰਹੀ ਆ, ਨਵੇਂ ਸਮੁੰਦਰੀ ਲਾਂਘੇ ਖੁੱਲ੍ਹ ਰਹੇ ਆ ਤੇ ਅਮਰੀਕਾ ਇਹਨਾਂ ਦੇ ਉੱਤੇ ਕਬਜ਼ਾ ਚਾਹੁੰਦਾ ਆ। ਇਹਦੇ ਵਿੱਚ ਸਾਰਾ ਕੁਝ ਦੇਖਣ ਨੂੰ ਇਹ ਵੀ ਆ ਰਿਹਾ ਕਿ ਅਮਰੀਕਨ ਕਾਂਗਰਸ ਜਿਹੜੀ ਆ ਉਹ ਆਪਣੇ ਆਪ ਨੂੰ ਬੇਇੱਜ਼ਤ ਮਹਿਸੂਸ ਕਰ ਰਹੀ ਆ ਕਿ ਉਹਨਾਂ ਨੂੰ ਦੱਸੇ ਬਿਨਾਂ ਹੀ ਵੈਨਜ਼ੂਏਲਾ ਤੇ ਚੜ੍ਹਾਈ ਕਰ ਦਿੱਤੀ ਗਈ ਆ। ਇਹ ਇਹਨੂੰ ਉਹ ਅਮਰੀਕਨ ਲੋਕਤੰਤਰ ਦੇ ਉੱਤੇ ਖਤਰਾ ਦੱਸ ਰਹੇ ਆ। ਇਹਦਾ ਅਸਰ ਜਿਹੜਾ ਟਰੰਪ ਦੀਆਂ ਮਿਡ ਟਰਮ ਦੇ ਉੱਤੇ ਜ਼ਰੂਰ ਪੈ ਸਕਦਾ ਆ। ਦੂਜੇ ਪਾਸੇ ਟਰੰਪ ਦੇ ਸਮਰਥਕ ਬਹੁਤ ਖੁਸ਼ ਨੇ ਕਿ ਟਰੰਪ ਨੇ ਦਲੇਰੀ ਵਾਲਾ ਕੰਮ ਕੀਤਾ ਆ, ਜਦੋਂ ਕਿ ਕਈ ਹੋਰ ਮੁਲਕਾਂ ਦੇ ਆਗੂ ਡਰੇ ਹੋਏ ਆ। ਹੁਣ ਦੁਨੀਆ ਨੂੰ ਇਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਟਰੰਪ ਕਿਸੇ ਵੀ ਹੱਦ ਤੱਕ ਜਾ ਸਕਦਾ ਆ, ਆਪਣਾ ਬਚਾਅ ਆਪ ਕਰਨਾ ਪਊਗਾ, ਅੰਤਰਰਾਸ਼ਟਰੀ ਕਾਨੂੰਨ ਕਿਸੇ ਕੰਮ ਦੇ ਨਹੀਂ ਰਹਿਣੇ। ਵੈਸੇ ਇੰਗਲੈਂਡ, ਫਰਾਂਸ, ਸਪੇਨ, ਬੈਲਜੀਅਮ ਵਾਲੇ ਅੱਜ ਤੋਂ ਦੋ ਢਾਈ ਸੌ ਸਾਲ ਪਹਿਲਾਂ ਇਹ ਕੁਝ ਕਰਦੇ ਰਹੇ ਆ ਕਬਜ਼ੇ। ਅਮਰੀਕਾ ਵੀ ਇਹ ਕੁਝ ਕਰਦਾ ਰਿਹਾ, ਪਰ ਚੁੱਪ ਚਪੀਤੇ, ਉੱਪਰੋਂ ਖੁੱਲ੍ਹ ਕੇ ਨਹੀਂ ਸੀ ਕਰਦੇ, ਪਰ ਕਰਦੇ ਇਹੀ ਕੁਛ ਸੀਗੇ। ਰਾਜ ਪਲਟੇ ਵੀ ਕਰਦੇ ਰਹੇ ਆ, ਕਬਜ਼ੇ ਵੀ ਕਰਦੇ ਰਹੇ ਆ। ਉਹੀ ਕੰਮ ਟਰੰਪ ਥਾਪੀ ਮਾਰ ਕੇ ਸ਼ਰੇਆਮ ਜਿਹੜਾ ਆ ਕਰਨ ਲੱਗਾ ਆ। ਸੋ ਇਸ ਸਾਰੇ ਮਾਮਲੇ ਦੇ ਵਿੱਚ ਗੱਲ ਪੱਕੀ ਹੈ ਕਿ ਦੁਨੀਆ ਪਹਿਲਾਂ ਜਿਹੀ ਨਹੀਂ ਰਹਿਣੀ, ਦੁਨੀਆ ਦੇ ਵਿੱਚ ਨਿੱਤ ਨਵਾਂ ਅਧਿਆਇ ਜਿਹੜਾ ਰੋਜ਼ਾਨਾ ਹੁਣ ਲਿਖਿਆ ਜਾਊਗਾ। ਗੱਲ Punjab ਦੀ ਕਰੀਏ, Punjab ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤਾ ਜੀ ਤੇ ਉਹਨਾਂ ਨੂੰ ਇਹ ਕਿਹਾ ਕਿ ਪੰਦਰਾਂ ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਸਪਸ਼ਟੀਕਰਨ ਦੇਣ। ਉਹਨਾਂ ਦੇ ਉੱਤੇ ਦੋਸ਼ ਇਹ ਲਾਏ ਗਏ ਆ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ, ਮਾਨ ਮਰਿਆਦਾ, ਗੁਰੂ ਦੀ ਗੋਲਕ ਦੇ ਵਿਰੁੱਧ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ, ਇੱਕ ਅਸ਼ਲੀਲ ਵੀਡੀਓ ਘੁੰਮ ਰਹੀ ਆ, ਉਹਦੇ ਬਾਰੇ ਆ ਕੇ ਸਪਸ਼ਟੀਕਰਨ ਦਿਓ। ਸੋ ਇਹ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਗਈਆਂ ਆ। ਸੋ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਨੂੰ ਪਤਿਤ ਕਿਹਾ ਜਾਂਦਾ ਆ, ਕਿਉਂਕਿ ਉਹਨਾਂ ਨੇ ਦਾੜ੍ਹੀ ਕੱਟੀ ਹੋਈ ਆ, ਵਾਲ ਕੱਟੇ ਹੋਏ ਆ। ਸੋ ਕੀ ਕਿਸੇ ਪਤਿਤ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਜਾ ਸਕਦਾ ਹੈ, ਸੱਦਿਆ ਜਾ ਸਕਦਾ ਆ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਵੱਡਾ ਖੜ੍ਹਾ ਹੋ ਗਿਆ ਆ। ਪਰ ਦੂਜੇ ਪਾਸੇ ਭਗਵੰਤ ਮਾਨ ਨੇ ਇਹ ਕਿਹਾ ਕਿ ਮੈਂ ਇੱਕ ਨਿਮਾਣਾ ਸਿੱਖ ਹਾਂ, ਅਕਾਲ ਤਖਤ ਸਾਹਿਬ ਨੂੰ ਮੈਂ ਬਹੁਤ ਮੰਨਦਾ ਹਾਂ, ਜੋ ਵੀ ਉੱਥੋਂ ਹੁਕਮ ਆਇਆ ਮੇਰੇ ਸਿਰ ਮੱਥੇ ਆ ਤੇ ਮੈਂ ਨੰਗੇ ਪੈਰ ਚੱਲ ਕੇ ਹਾਜ਼ਰ ਹੋਵਾਂਗਾ। ਹੁਣ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ, ਅਕਾਲੀ ਆਗੂ ਦੇ Punjab ਦੇ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ, ਸਾਬਕਾ ਕੇਂਦਰੀ ਗ੍ਰਹਿ ਮੰਤਰੀ ਤੇ ਕਾਂਗਰਸੀ ਆਗੂ ਬੂਟਾ ਸਿੰਘ, ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਗਿਆ ਸੀਗਾ। ਇਹ ਵੀ ਉਦੋਂ ਸਾਰੇ ਅਹੁਦਿਆਂ ਤੇ ਸਨ, ਪਰ ਇਹ ਪਤਿਤ ਨਹੀਂ ਸਨ। ਹੁਣ ਗੱਲ ਕਰੀਏ ਵੀਡੀਓ ਦੀ, ਜਿਹੜੀ ਅਸ਼ਲੀਲ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਤੇ ਘੁੰਮ ਰਹੀ ਆ। ਆ ਭਗਵੰਤ ਮਾਨ ਦੇ ਕਿਰਦਾਰ ਬਾਰੇ ਕਿਸੇ ਨੂੰ ਕੋਈ ਭੁਲੇਖਾ ਨਹੀਂ। ਜੋ ਕੁਝ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਆ ਉਹ ਭਗਵੰਤ ਮਾਨ ਕਰ ਸਕਦਾ ਆ, ਇਸ ਗੱਲ ਦਾ ਬਹੁਤੇ ਲੋਕਾਂ ਨੂੰ ਯਕੀਨ ਆ। ਪਰ ਕੀ ਵੀਡੀਓ ਸਹੀ ਆ? ਇਹਦੇ ਉੱਤੇ ਸ਼ੰਕੇ ਕ੍ਰੀਏਟ ਹੋਣ ਲੱਗ ਪਏ ਆ। ਹਾਲਾਂਕਿ ਮੈਂ ਜਿਵੇਂ ਕਿਹਾ ਕਿ ਭਗਵੰਤ ਮਾਨ ਸਾਰਾ ਕੁਝ ਉਹ ਕਰ ਸਕਦਾ ਆ ਜੋ ਵੀਡੀਓ ਵਿੱਚ ਦਿਖਾਈ ਦੇ ਰਿਹਾ ਆ, ਪਰ ਸ਼ੱਕ ਇੱਥੋਂ ਪੈਂਦਾ ਕਿ ਉਹ ਇੱਕ ਹੋਟਲ ਦਾ ਕਮਰਾ ਦਿਖਾਇਆ ਗਿਆ ਆ, ਸਾਰੀ ਸੈਟਅਪ ਜਿਹੜੀ ਆ ਹੋਟਲ ਦੀ ਆ, ਇੱਥੋਂ ਤੱਕ ਜਿਹੜਾ ਹੋਟਲਾਂ ਦੇ ਵਿੱਚ ਅਟੈਚੀ ਰੱਖਣ ਨੂੰ ਇੱਕ ਸਟੈਂਡ ਹੁੰਦਾ ਉਹ ਵੀ ਵਿੱਚ ਪਿਆ, ਉਵੇਂ ਡੈਸਕ ਪਏ ਆ, ਉਵੇਂ ਕੰਪਿਊਟਰ ਪਏ ਆ, ਉਵੇਂ ਹੀ ਬੈੱਡ ਪਿਆ ਆ, ਸਾਰਾ ਕੁਛ।
ਪਰ ਜਿਹੜੀ ਸਭ ਤੋਂ ਸ਼ੱਕ ਵਾਲੀ ਗੱਲ ਉਹ ਇਹ ਪੈਂਦੀ ਹੈ ਕਿ ਜਿਵੇਂ ਭਗਵੰਤ ਮਾਨ ਇੱਕ ਗੁਰੂ ਸਾਹਿਬਾਨ ਦੀ ਤਸਵੀਰ ਨੂੰ ਜਾਂ ਸੰਤ ਜਰਨੈਲ ਸਿੰਘ ਦੀ ਤਸਵੀਰ ਨੂੰ ਦਾਰੂ ਵਾਲਾ ਗਲਾਸ ਲਾਉਂਦਾ ਦਿਖਾਈ ਦਿਆ ਗਿਆ, ਕੀ ਕਿਸੇ ਹੋਟਲ ਦੇ ਵਿੱਚ ਇੱਦਾਂ ਗੁਰੂ ਸਾਹਿਬਾਨ ਦੀ ਤਸਵੀਰ ਲੱਗੀ ਹੁੰਦੀ ਹੈ, ਸੰਤ ਜਰਨੈਲ ਸਿੰਘ ਦੀ ਤਸਵੀਰ ਲੱਗੀ ਹੁੰਦੀ ਹੈ? ਕੀ ਤੁਸੀਂ ਕਦੀ ਕਿਸੇ ਹੋਟਲ ਦੇ ਵਿੱਚ ਅਜਿਹਾ ਦੇਖਿਆ ਆ? ਲੱਗਦਾ ਆ ਵੀ ਨਹੀਂ। ਇਹ ਗੱਲ ਜਿਹੜੀ ਆ ਉਹ ਪਚਦੀ ਨਹੀਂ ਹੈਗੀ। ਸੋ ਉੱਥੋਂ ਇਸ ਵੀਡੀਓ ਦੇ ਸ਼ੱਕੀ ਹੋਣ ਦਾ ਸ਼ੱਕ ਜਿਹੜਾ ਉਹ ਪੈ ਜਾਂਦਾ ਆ। ਹੁਣ ਮਾਹਰ ਇਹ ਵੀ ਕਹਿ ਰਹੇ ਆ ਕਿ ਜਥੇਦਾਰ ਨੂੰ ਚਾਹੀਦਾ ਸੀ ਕਿ ਉਹ ਭਗਵੰਤ ਮਾਨ ਨੂੰ ਨਾ ਸੱਦਦੇ, ਕਿਉਂਕਿ ਭਗਵੰਤ ਮਾਨ ਦੀ ਇੰਨੀ ਹੈਸੀਅਤ ਨਹੀਂ ਕਿ ਉਹਨੂੰ ਅਕਾਲ ਤਖਤ ਦੇ ਉੱਤੇ ਸੱਦਿਆ ਜਾਵੇ। ਇਸ ਦੇ ਨਾਲ ਉਹਨੂੰ ਵੱਡਾ ਹੋਣ ਦਾ ਮੌਕਾ ਮਿਲੂਗਾ, ਕਿਉਂਕਿ ਗੱਲਾਂ ਕਰਨੀਆਂ ਉਹਨੂੰ ਆਉਂਦੀਆਂ ਆ। ਸੋ ਜਿਹੜੀ ਇਹ ਵੀਡੀਓ ਦੇ ਵਿੱਚ ਇੰਨੇ ਸ਼ੰਕੇ ਨੇ, ਉਹ ਫੋਰੈਂਸਿਕ ਜਾਂਚ ਕਰਾ ਕੇ ਵੀ ਲੈ ਆਉਣਗੇ ਵੀ ਆਹ ਦੇਖੋ ਜੀ, ਵੀਡੀਓ ਤਾਂ ਜਿਹੜੀ ਆ ਉਹ ਨਕਲੀ ਆ। ਸੋ ਉਹਦੇ ਨਾਲ ਕੀ ਹੋਣਾ ਕਿ ਉਹਨਾਂ ਚੀਜ਼ਾਂ ਨੂੰ ਭਗਵੰਤ ਮਾਨ ਅਤੇ ਉਹਨਾਂ ਦੇ ਸਮਰਥਕ ਅਗਾਂਹ ਵਰਤਣਗੇ। ਭਗਵੰਤ ਮਾਨ ਨੂੰ ਅਕਾਲ ਤਖਤ 'ਤੇ ਸੱਦ ਕੇ ਇੱਕ ਤਰੀਕੇ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਬਰੋਬਰ ਕਰਨ ਦੀ ਗੱਲ ਕੀਤੀ ਗਈ ਆ, ਜਦੋਂ ਕਿ ਭਗਵੰਤ ਮਾਨ ਮਹਾਰਾਜਾ ਰਣਜੀਤ ਸਿੰਘ ਦੇ ਪੈਰਾਂ ਵਰਗਾ ਵੀ ਨਹੀਂ ਹੈਗਾ। ਸੋ ਇਹਨੇ ਇੱਥੇ ਆ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਵੀਡੀਓ ਜਾਅਲੀ ਸਿੱਧ ਕਰ ਦੇਣੀ ਆ ਤੇ ਨਾਲ ਦੀ ਨਾਲ ਉਹਨੇ ਆਪਣੇ ਆਪ ਨੂੰ ਨਿਮਾਣਾ ਸਿੱਖ ਵੀ ਪੇਸ਼ ਕਰ ਦੇਣਾ ਆ। ਸੋ ਜਿਹੜੇ ਮੋਟਿਵ ਦੇ ਵਾਸਤੇ ਜਥੇਦਾਰ ਨੇ ਉਹਨਾਂ ਨੂੰ ਸੱਦਿਆ ਆ, ਉਹ ਲਗਭਗ ਪੁੱਠਾ ਪੈ ਜਾਣਾ ਆ, ਅਜਿਹਾ ਮਾਹਰਾਂ ਨੂੰ ਸਭ ਨੂੰ ਪ੍ਰਤੀਤ ਹੋ ਰਿਹਾ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ, ਜਿਹੜੀ ਇੱਕ ਹੋਰ ਮਾਮਲਾ ਹੋਇਆ ਭਗਵੰਤ ਮਾਨ ਮਾਮਲੇ ਦੇ ਵਿੱਚ ਹੀ, ਉਹ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਬੇਅਦਬੀ ਅਤੇ ਮੌੜ ਬਲਾਸਟ ਬਾਰੇ ਗੱਲ ਕੀਤੀ ਹੈ। ਉਹ ਜਿਹੜਾ ਵਿਸ਼ਾ ਆ ਇੰਨਾ ਚਰਚਾ ਦਾ ਵਿਸ਼ਾ ਨਹੀਂ ਬਣ ਸਕਿਆ, ਹਾਲਾਂਕਿ ਕਾਂਗਰਸੀਆਂ ਨੂੰ, ਅਕਾਲੀਆਂ ਨੂੰ ਇਹ ਗੱਲ ਚੱਕਣੀ ਚਾਹੀਦੀ ਸੀਗੀ, ਪਰ ਜਥੇਦਾਰ ਨੂੰ ਬਿਆਨ ਦੇਣਾ ਪਿਆ। ਸਾਲ ਵੀਹ ਸੌ ਪੰਦਰਾਂ ਦੇ ਵਿੱਚ ਬਰਗਾੜੀ ਵਿਖੇ ਡੇਰਾ ਸਿਰਸਾ ਮੁਖੀ ਦੀ ਕਥਿਤ ਸ਼ਹਿ ਦੇ ਉੱਤੇ, ਇਸ਼ਾਰੇ ਦੇ ਉੱਤੇ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ। ਵੀਹ ਸੌ ਸਤਾਰਾਂ ਦੇ ਵਿੱਚ ਮੌੜ ਬੰਬ ਧਮਾਕਾ ਹੋਇਆ, ਪੰਜ ਬੱਚਿਆਂ ਸਮੇਤ ਸੱਤ ਮੌਤਾਂ ਹੋਈਆਂ। ਇਹਨਾਂ ਦੋਹਾਂ ਘਟਨਾਵਾਂ ਦੇ ਪਿੱਛੇ ਡੇਰਾ ਸਿਰਸੇ ਦਾ ਹੱਥ ਨਜ਼ਰ ਆਉਂਦਾ ਆ। ਜਦੋਂ ਜਾਂਚ ਉੱਧਰ ਨੂੰ ਜਾਂਦੀ ਹੈ, ਗੱਲ ਨੱਪ ਦਿੱਤੀ ਜਾਂਦੀ ਆ। ਸੋ ਜਥੇਦਾਰ ਨੇ ਸਵਾਲ ਕੀਤਾ Punjab ਸਰਕਾਰ ਨੂੰ ਕਿ ਜਦੋਂ ਪ੍ਰਦੀਪ ਕਲੇਰ ਜਿਹੜਾ ਮੁੱਖ ਦੋਸ਼ੀ ਆ, ਉਹ ਇਹ ਮੰਨ ਰਿਹਾ ਕਿ ਗੁਰਮੀਤ ਰਾਮ ਰਹੀਮ ਦੇ ਇਸ਼ਾਰੇ ਦੇ ਉੱਤੇ, ਹਨੀਪ੍ਰੀਤ ਦੇ ਇਸ਼ਾਰੇ ਦੇ ਉੱਤੇ ਬੇਅਦਬੀਆਂ ਹੋਈਆਂ ਸੀਗੀਆਂ, ਫਿਰ ਸਰਕਾਰ ਪੈਰਵਾਈ ਕਿਉਂ ਨਹੀਂ ਕਰ ਰਹੀ ਹੈਗੀ? ਸਰਕਾਰ ਨੇ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਉਹਨਾਂ ਨੂੰ Punjab ਦੇ ਵਿੱਚ ਲਿਆ ਕੇ ਪੁੱਛਗਿੱਛ ਕਿਉਂ ਨਹੀਂ ਕੀਤੀ? ਜਦੋਂ ਡੇਰੇ ਦੇ ਕਾਰਕੁਨਾਂ ਦੇ ਉੱਤੇ ਚੱਲਦੇ ਜਿਹੜੇ ਮੁਕੱਦਮੇ ਨੇ ਉਹ Punjab ਤੋਂ ਬਾਹਰ ਤਬਦੀਲ ਕੀਤੇ ਆ, Punjab ਸਰਕਾਰ ਨੇ ਕੋਈ ਚਾਰਾਜੋਈ ਕਿਉਂ ਨਹੀਂ ਕੀਤੀ? ਉਹਨਾਂ ਦੇ ਉਲਟ ਅਪੀਲ ਕਿਉਂ ਨਹੀਂ ਕੀਤੀ? ਸੋ ਇਹ ਤਿੱਖੇ ਸਵਾਲ ਜਿਹੜੇ ਉਹਨਾਂ ਨੇ ਕੀਤੇ ਆ। ਇਸ ਤੋਂ ਵੀ ਵੱਡੀ ਗੱਲ ਕਿ ਜਦੋਂ ਮੌੜ ਬੰਬ ਧਮਾਕਾ ਹੋਇਆ, ਬੱਚੇ ਮਰੇ ਆ, ਉਹ ਸਿੱਧੀ ਜਾਂਚ ਜਿਹੜੀ ਆ ਉਹ ਡੇਰੇ ਵੱਲ ਨੂੰ ਜਾਂਦੀ ਆ, Punjab ਸਰਕਾਰ ਨੇ ਉਸ ਮਾਮਲੇ ਦੇ ਵਿੱਚ ਕਿਉਂ ਨਹੀਂ ਕੀਤਾ ਕੁਝ? ਸੋ ਇਹ ਵੱਡੇ ਸਵਾਲ ਜਿਹੜੇ ਨੇ ਜਥੇਦਾਰ ਗੜਗੱਜ ਨੇ ਕੀਤੇ ਆ। ਇਸ ਦੇ ਨਾਲ ਹੀ ਜਥੇਦਾਰ ਗੜਗੱਜ ਨੇ ਇਹ ਵੀ ਗੱਲ ਕਹੀ ਹੈ ਕਿ Punjab ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਤਿੰਨ ਸਾਲ ਪਹਿਲਾਂ ਸੰਗਤੀ ਰੂਪ ਦੇ ਵਿੱਚ ਇਹ ਕਿਹਾ ਸੀਗਾ ਕਿ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਨਸਾਫ ਦੇਵਾਂਗੇ, ਪਰ ਤਿੰਨ ਸਾਲ ਬੀਤ ਚੁੱਕੇ ਆ, ਇਨਸਾਫ ਇਸ ਮਾਮਲੇ ਵਿੱਚ ਬੇਅਦਬੀ ਵਾਲੇ 'ਚ ਮਿਲਿਆ ਨਹੀਂ ਹੈਗਾ। ਤੇ ਇਸ ਮਾਮਲੇ ਵਿੱਚ ਗਾਹਾਂ ਜਾ ਕੇ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਜਾ ਸਕਦਾ ਆ। ਤੇ ਦੂਜੇ ਪਾਸੇ ਨਾਲ ਖਬਰਾਂ ਇਹ ਆ ਕਿ ਜਬਰ ਜਨਾਹ ਤੇ ਕਤਲ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਇੱਕ ਵਾਰ ਫਿਰ ਪਰੋਲ ਦੇ ਦਿੱਤੀ ਗਈ ਹੈ ਤੇ ਚਾਲੀਆਂ ਦਿਨਾਂ ਦੇ ਵਾਸਤੇ ਉਹਨੂੰ ਫਿਰ ਸੁਨਾਰੀਆ ਜੇਲ੍ਹ ਤੋਂ ਰਿਹਾ ਕਰ ਦਿੱਤਾ ਗਿਆ ਆ। ਵੀਹ ਸੌ ਸਤਾਰਾਂ ਦੇ ਵਿੱਚ ਉਹਨੂੰ ਦੋਸ਼ੀ ਠਹਿਰਾਇਆ ਗਿਆ ਸੀ। ਇਹ ਕਿਹਾ ਗਿਆ ਸੀ ਕਿ ਉਹਨੂੰ ਕਦੀ ਵੀ ਪੱਚੀ ਸਾਲ ਪਰੋਲ ਨਹੀਂ ਮਿਲ ਸਕਦੀ ਹੈਗੀ, ਪਰ ਉਹ ਪੰਦਰਵੀਂ ਵਾਰੀ ਜੇਲ੍ਹ ਦੇ ਵਿੱਚੋਂ ਬਾਹਰ ਆ ਚੁੱਕਾ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਗੈਂਗ ਹਿੰਸਾ ਸਰਕਾਰ ਦੇ ਵਿਹੜੇ 'ਚ ਪਹੁੰਚ ਚੁੱਕੀ ਆ। ਉਹ ਇਸ ਕਰਕੇ ਕਿ ਜਗਰਾਉਂ ਦੇ ਪਿੰਡ ਮਾਣੂਕੇ ਵਿਖੇ ਕਬੱਡੀ ਖਿਡਾਰੀ ਗਗਨਦੀਪ ਸਿੰਘ ਗਗਨਾ ਨੂੰ ਸ਼ਰੇਆਮ ਕਤਲ ਕੀਤਾ ਗਿਆ। ਕਤਲ ਕਰਨ ਤੋਂ ਬਾਅਦ ਕਾਤਲਾਂ ਨੇ ਇਹ ਕਿਹਾ ਕਿ ਲਾਸ਼ ਪਈ ਆ, ਆ ਕੇ ਚੱਕ ਕੇ ਲੈ ਜਾਓ ਘਰ ਵਾਲਿਆਂ ਨੂੰ। ਹੁਣ ਇਹ ਜਿਹੜਾ ਮੁੰਡਾ ਮਾਰਿਆ ਗਿਆ ਗਗਨਦੀਪ ਸਿੰਘ, ਇਹ ਐਮ ਐਲ ਏ ਜਿਹੜੀ ਆਮ ਆਦਮੀ ਪਾਰਟੀ ਦੀ ਆ ਸਰਬਜੀਤ ਕੌਰ ਮਾਣੂਕੇ, ਉਹਦਾ ਭਤੀਜਾ ਦੱਸਿਆ ਜਾ ਰਿਹਾ। ਸੋ ਗੱਲ ਸਰਕਾਰ ਦੇ ਵਿਹੜੇ ਪਹੁੰਚ ਚੁੱਕੀ ਆ। ਲੋਕ ਜਿਹੜੇ ਨੇ ਉਹ ਕਾਫੀ ਇਸ ਗੱਲ ਦੇ ਉੱਤੇ ਨਿਰਾਸ਼ ਨੇ ਕਿ ਸਰਕਾਰ ਕਰ ਕੀ ਰਹੀ ਆ। ਤੇ ਕਥਿਤ ਕਾਤਲ ਗੁਰਸੇਵਕ ਮੋਟਾ ਦੱਸਿਆ ਜਾ ਰਿਹਾ ਤੇ ਕੁਝ ਚਰਚੇ ਇਹ ਵੀ ਚੱਲ ਰਹੇ ਆ ਕਿ ਮਾਮਲਾ ਜਿਹੜਾ ਇਹ ਜਿਵੇਂ ਦਰਸਾਇਆ ਜਾ ਰਿਹਾ ਉਵੇਂ ਸ਼ਾਇਦ ਨਹੀਂ ਆ, ਇਹ ਕਬੱਡੀ ਕਰਕੇ ਮੁੰਡਾ ਨਹੀਂ ਮਾਰਿਆ ਵੀ ਇਹ ਕਬੱਡੀ ਦਾ ਪਲੇਅਰ ਆ ਤਾਂ ਮਾਰਤਾ। ਅਸਲ ਦੇ ਵਿੱਚ ਗੁਰਸੇਵਕ ਮੋਟਾ ਨੂੰ ਵੀ ਐਮ ਐਲ ਏ ਦਾ ਆਸ਼ੀਰਵਾਦ ਪ੍ਰਾਪਤ ਸੀਗਾ ਤੇ ਕਬੱਡੀ ਦੇ ਨਾਲ ਇਹਦੇ ਨਾਲ ਕੋਈ ਵਾਹ ਵਾਸਤਾ ਇੰਨਾ ਨਹੀਂ ਸੀਗਾ। ਮਸਲਾ ਕੁਝ ਹੋਰ ਗੁਪਤ ਕਾਰੋਬਾਰ ਦਾ ਆ, ਜਿਹਦੇ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗੱਲਬਾਤ ਬਾਹਰ ਆ ਸਕਦੀ ਆ। ਇਹਦੇ ਨਾਲ ਹੀ ਇੱਕ ਸਰਪੰਚ ਆਮ ਆਦਮੀ ਪਾਰਟੀ ਦਾ ਅੰਮ੍ਰਿਤਸਰ ਦੇ ਇੱਕ ਵਿਆਹ ਸਮਾਗਮ ਦੇ ਵਿੱਚ ਤਰਨਤਾਰਨ ਦੇ ਪਿੰਡ ਵਲਟੋਹਾ ਦਾ ਸਰਪੰਚ ਜਰਮਲ ਸਿੰਘ ਸ਼ਰੇਆਮ ਗੋਲੀ ਮਾਰ ਕੇ ਮਾਰ ਦਿੱਤਾ। ਜਿਹੜੀ ਵੀਡੀਓ ਦਿਖਾਈ ਦੇ ਰਹੀ ਆ ਉਹਦੇ ਵਿੱਚ ਸਰਪੰਚ ਹੋਣੀ ਬੈਠੇ ਪਾਰਟੀ ਇੰਜੋਏ ਕਰ ਰਹੇ ਆ। ਦਿਨ ਦਿਹਾੜੇ ਇੱਕ ਬੰਦੇ ਪਿੱਛੇ ਆਉਂਦੇ ਆ ਦੋ ਜਾਣੇ, ਉਹਨਾਂ ਦੇ ਮੂੰਹ ਵੀ ਨਹੀਂ ਢਕੇ ਹੋਏ ਤੇ ਸ਼ਰੇਆਮ ਪਿਸਤੌਲ ਕੱਢ ਕੇ ਸਿਰ 'ਚ ਗੋਲੀ ਮਾਰ ਦਿੰਦੇ ਆ, ਕੋਈ ਹਿਲਜੁਲ ਤੱਕ ਨਹੀਂ ਹੁੰਦੀ। ਸੋ ਇਹ ਸਾਰੀਆਂ ਗੱਲਾਂ, ਸਰਪੰਚ ਆਮ ਆਦਮੀ ਪਾਰਟੀ ਦਾ ਉਹਦਾ ਕਤਲ ਹੋ ਜਾਣਾ, ਬੀਬੀ ਮਾਣੂਕੇ ਦੇ ਨਜ਼ਦੀਕੀ ਦਾ ਕਤਲ ਹੋ ਜਾਣਾ, ਇਹ ਦੱਸ ਰਹੀਆਂ ਕਿ Punjab ਦੇ ਵਿੱਚ ਲਾਅ ਐਂਡ ਆਰਡਰ ਦੇ ਹਾਲਾਤ ਕਿਹੋ ਜਿਹੇ ਨੇ। ਇਸ ਕਤਲ ਦੀ ਜ਼ਿੰਮੇਵਾਰੀ ਜਿਹੜੀ ਆ ਸਰਪੰਚ ਦੇ ਕਤਲ ਦੀ, ਉਹ ਗੈਂਗਸਟਰ ਪ੍ਰਭ ਦਾਸੂਵਾਲ ਅਤੇ ਡੋਨੀ ਬੱਲ ਨੇ ਸੋਸ਼ਲ ਮੀਡੀਆ ਦੇ ਉੱਤੇ ਲਈ ਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਜੀ ਸਰਬਜੀਤ ਕੌਰ ਦੀ। ਤੁਹਾਨੂੰ ਯਾਦ ਹੋਣਾ ਕਿ ਇੱਕ ਬੀਬੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਉੱਤੇ ਸਿੱਖ ਜਥੇ ਦੇ ਨਾਲ ਪਾਕਿਸਤਾਨ ਚਲੀ ਗਈ ਸੀਗੀ। ਉਸ ਤੋਂ ਬਾਅਦ ਉਹ ਭੱਜ ਕੇ ਉਹਨੇ ਵਿਆਹ ਕਰਾ ਲਿਆ, ਬੜੀ ਬਦਨਾਮੀ ਦਾ ਸਬੱਬ ਬਣੀ, ਕਈ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਲੋਕਾਂ ਨੂੰ ਮਿਲੀਆਂ। ਤੇ ਹੁਣ ਕਪੂਰਥਲਾ ਦੇ ਅਮਾਨੀਪੁਰ ਦੀ ਰਹਿਣ ਵਾਲੀ ਇਹ ਜਿਹੜੀ ਬੀਬੀ ਆ, ਪਾਕਿਸਤਾਨ ਨੇ ਡਿਪੋਰਟ ਕਰ ਦਿੱਤੀ ਆ ਤੇ ਪਾਕਿਸਤਾਨ ਦੇ ਵਿੱਚ ਉਹਨੇ ਰਹਿਣ ਦੀ ਬਹੁਤ ਕੋਸ਼ਿਸ਼ ਕੀਤੀ, ਅਦਾਲਤੀ ਦਰਵਾਜ਼ੇ ਵੀ ਖੜਕਾਏ, ਉੱਥੇ ਵਿਆਹ ਵੀ ਕਰਵਾ ਲਿਆ ਸੀਗਾ ਜਿਹਨੂੰ ਆਪਾਂ ਨਿਕਾਹ ਕਹਿ ਸਕਦੇ ਹਾਂ, ਤੇ ਪਰ ਉੱਥੇ ਰਹਿਣ ਦਾ ਮੌਕਾ ਜਿਹੜਾ ਮਿਲਿਆ ਨਹੀਂ। ਪਾਕਿਸਤਾਨ ਨੇ ਉਹਨੂੰ ਭਾਰਤ ਵਾਪਸ ਭੇਜ ਦਿੱਤਾ ਆ। ਅਟਾਰੀ ਵਾਹਗਾ ਸਰਹੱਦ ਰਾਹੀਂ ਉਹਦੀ ਵਾਪਸੀ ਹੋ ਚੁੱਕੀ ਆ। ਇੱਥੇ ਕੁਝ ਕੇਸਾਂ ਦੇ ਵਿੱਚ ਉਹ ਪਹਿਲਾਂ ਵੀ ਉਲਝੀ ਹੋਈ ਸੀਗੀ। ਤੋਂ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ ਗਲਤ ਪਾਸਪੋਰਟ, ਗਲਤ ਜਾਂਚ ਕਰਵਾ ਕੇ ਪਾਕਿਸਤਾਨ ਪੁੱਜੀ ਆ। ਇਸ ਮਾਮਲੇ ਦੇ ਵਿੱਚ ਉਹਨੂੰ ਹੁਣ ਹੋਰ ਕਾਰਵਾਈ ਦਾ ਇੱਥੇ ਮੁੜ ਕੇ ਆ ਕੇ ਸਾਹਮਣਾ ਕਰਨਾ ਪੈ ਸਕਦਾ। ਜਿਹੜੀ ਸਮਾਜਿਕ ਜ਼ਿੱਲਤ ਹੰਢਾਉਣੀ ਪੈਣੀ ਆ, ਉਹ ਅੱਡ ਹੰਢਾਉਣੀ ਪਊਗੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।